ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਲੱਗੇ ਆਪਾਂ ਆਪਣੀ ਕਣਕ ਬੀਜਣ, ਆ ਗਈ ਵਾਰੀ ਆਪਣੀ। ਲੱਗੇ ਹੁਣ ਆਪਾਂ ਬੀਜ ਖਾਦ ਪਾਉਣ। ਹੁਣ ਪੈਲੀ ਜੋ ਖੋਨੇ ਆ, ਨਾਲ ਆ ਪਾਉਂਦੇ ਪਏ ਆ ਸੁਪਰ। ਇਹ ਸੁਪਰ ਹੀ ਆ ਨਾ ਨਾਲ ਜਿਹੜੀ ਪਾਈ? ਸਲਫਰ ਸੱਚ, ਸੁਪਰ ਕਹਿੰਦੇ ਆ, ਸਲਫਰ ਹੀ ਇਹ। ਅਸੀਂ ਅੱਜ ਕੇਰਨ ਲੱਗੇ ਆ ਪਹਿਲਾਂ ਸਵੇਰੇ ਸਵੇਰੇ ਦੋ ਸੌ ਬਹੱਤਰ, ਤੇ ਇਹਦੇ ਵਿੱਚ ਦਵਾਈ ਨਿਕਲਣੀ ਥੱਲੇ ਥੱਲੇ ਹੋਊਗੀ। ਕੱਲਾ ਬੀਜ ਆ ਜਿਹ 'ਚੋਂ ਦਵਾਈ ਨਿਕਲਦੀ ਦੋ ਸੌ ਬਹੱਤਰ ਚ। ਹਾਂਜੀ, ਬਾਬੇ ਦੀ ਕਿਰਪਾ ਨਾਲ ਚੱਲੇ ਬੀਜਣਾ। ਵੇਖੋ ਘਰ ਆ ਆਪਣਾ ਲਾਗੇ ਹੀ। ਧੁੰਦ ਬਹੁਤ ਜ਼ਿਆਦੀ ਅੱਜ ਪਈ ਆ, ਅਸੀਂ ਘਰ ਦੇ ਲਾਗੇ ਬੀਜਣ ਲੱਗੇ ਆ।
ਹਾਂਜੀ, ਚੱਲੇ ਆ ਇੱਥੋਂ। ਘੁੰਮਣ ਬੈਠਾ ਗਾੜੀ।
ਹਾਂਜੀ, ਉਹ ਥੋੜਾ ਜਿਹਾ ਆਪਾਂ ਨੂੰ ਨਾ ਪ੍ਰੋਬਲਮ ਜੀ ਆਉਂਦੀ ਸੀ ਉਹਦੀ, ਇਹ ਖਾਦ ਦੀ, ਖਾਦ ਹਟਦੀ। ਸਾਡਾ ਇਰਾਦਾ ਵੀ ਥੋੜੀਆਂ ਥੋੜੀਆਂ ਵਿੱਚੋਂ ਪੈਪਾਂ ਵੱਢਦੀ ਆ ਤਵਿਆਂ ਦੇ। ਇੱਕ ਦਿਨ ਨਾ ਹੀ ਕੇ ਵੀਰ ਨੇ ਵਿੱਚ ਡਾਇਆ ਦੇ ਯੂਰੀਆ ਰਲਾਤੀ ਆ, ਉਸ ਦਿਨ ਦੀ ਸਾਡੇ ਥੋੜੀ ਜਿਹੀ ਪ੍ਰੋਬਲਮ ਆਉਣ ਲੱਗ ਪਈ ਆ। ਉਸ ਦਿਨ ਦੀ ਵੀਰ ਨੇ ਸਾਡਾ ਸਾਰਾ ਸੁਪਰ ਸੀਡਰ ਦੀ ਡੰਡ ਲਾਤੀ, ਯੂਰੀਆ 'ਚ ਡਾਇਆ ਰਲਾਤੀ ਆ, ਬੜਾ ਔਖਾ ਹੋ ਗਿਆ। ਹੁਣ ਆਪਾਂ ਨਾ ਉਹਦੀ ਨਾਲੀਆਂ ਉੱਤੋਂ ਕਰਕੇ ਵੱਢ ਦੇਣ ਲੱਗੇ ਗ੍ਰਾਈਂਡਰ ਨਾਲ, ਤੇ ਘਰ ਜਾਣ ਦੇ ਕੇਰਨ ਗਏ ਆਪਣੀ ਕਣਕ, ਪਰ ਨਹੀਂ ਗੱਲ ਬਣੀ। ਤੇ ਫਿਰ ਅਸੀਂ ਨਾਲੀਆਂ ਵੱਢਣ ਲੱਗੇ ਹੁਣ ਉਹਦੀਆਂ। ਹਾਂਜੀ, ਅਸੀਂ ਵੱਢਣ ਦੇ ਤਾਂ ਵੇਖੋ ਇੰਨੇ ਨੇ ਟੋਟੇ ਪੈਪਾਂ ਦੇ ਵੱਢਤੇ, ਨਾਲੇ ਛੇ ਖੁੱਲਾ ਹੋ ਗਿਆ ਉੱਤੋਂ। ਨਾਲੇ ਆ ਵੇਖੋ ਕੀ ਬਣਿਆ, ਖਾਦ ਜੰਮੀ ਪਈ ਵਿੱਚ। ਇਹ ਇੱਥੋਂ ਇੰਨਾ ਵੱਢਤਾ ਆਪਾਂ ਪੈਪ ਤੇ ਉੱਤੋਂ ਹੋ ਗਿਆ ਛੇ ਖੁੱਲਾ, ਹੁਣ ਨਹੀਂ ਖਾਦ ਬੰਦ ਹੁੰਦੀ। ਅੱਗੇ ਆ ਵੇਖੋ ਡਾਇਆ ਬੰਦ ਹੋ ਜਾਂਦੀ। ਹਾਂਜੀ, ਤੁਹਾਨੂੰ ਮੈਂ ਵਿਖਾਉਣਾ ਨਾਲੀਆਂ ਥੱਲਿਓਂ। ਆਹ ਵੇਖੋ ਇੰਨੀ ਇੰਨੀ ਥੱਲਿਓਂ ਖਾਦ ਨਿਕਲਦੀ ਨਾਲੀਆਂ 'ਚ। ਆਹ ਵੇਖੋ ਚੱਲਣੀਆਂ ਮਾਂ ਦਾ ਸਿਰ ਆ। ਆਹ ਵੇਖੋ ਇੰਨੀ ਇੰਨੀ। ਹੁਣ ਥੱਲਿਓਂ ਕਰਤੇ ਸਿੱਧੇ ਹੀ ਛੇ ਖੁੱਲੇ ਹੀ ਖੁੱਲੇ ਹੀ ਛੇ ਕਰਤੇ। ਹੁਣ ਇੱਕ ਦਿਨ ਕੇਰੀ ਕਿਸੇ ਦੀ ਕਣਕ, ਉਹਨੇ ਡਾਇਆ 'ਚ ਨਾ ਯੂਰੀਆ ਰਲਾਤੀ ਤੇ ਸਾਰਾ ਪਾਣੀ ਛੱਡ ਕੇ ਜੰਮ ਗਈ ਵਿੱਚ। ਹੁਣ ਸਿਆਪਾ ਕਰਨਾ ਪੈਂਦੇ ਆ ਇੱਕ ਹਿਸਾਬ ਦਾ ਦੋਹਰੇ। ਆਹ ਵੇਖੋ ਥੱਲੇ ਥੱਲੇ ਵੜਤੇ, ਇੱਥੋਂ ਹੋ ਗਏ ਛੇ ਖੁੱਲੇ ਤਾਂ ਨੂੰ, ਇੱਥੋਂ ਹੋ ਗਏ ਛੇ ਖੁੱਲੇ ਤਾਂ ਨੂੰ, ਇੰਨੇ ਨੇ ਵੜਤੇ।
ਹੁਣ ਮਾਲ ਡਿੱਗਿਆ ਕਰੂ ਖੁੱਲਾ।
ਹੁਣ ਮਾਲ ਡਿੱਗੂ ਸਿੱਧਾ ਹੀ ਕੜਾਮ ਕਰਦਾ। ਸੁਮਨ ਹੋ ਗਿਆ ਸੌਖਾ ਓਏ? ਨਹੀਂ ਤੇ ਆਹ ਵੇਖੋ ਤਾਰਾਂ ਕਿੰਨੀਆਂ ਇਹਨੇ ਟੰਗੀਆਂ ਵਿਚਾਰੇ ਨੇ।
ਸੌਖੇ ਹੋ ਗਏ।
ਦਿਹਾੜੀ 'ਚ ਸੌ ਦੇ ਤਾਰ ਮਾਰਦਾ ਹੁੰਦਾ ਸੀ ਵਿੱਚ ਤੇ। ਲੱਗੇ ਹੋਏ ਬੰਦੇ ਸਾਰੇ ਸਾਡੇ।
ਹਾਂਜੀ, ਬਾਬੇ ਦੀ ਕਿਰਪਾ ਨਾਲ ਉਹ ਚੱਲ ਪਿਆ ਹੁਣ। ਉਹ ਜਿਹੜਾ ਖਰਾਬ ਕਰਦਾ ਸੀ, ਪੈਪਾਂ ਵੜਤੀਆਂ। ਇੱਧਰ ਦੇਖੋ ਹੱਥਾਂ ਦਾ ਹਾਲ, ਸੱਟਾਂ ਸੁੱਟਾਂ ਲਵਾ ਲਈਆਂ ਅਸੀਂ। ਉਹ ਨਟ ਨੁਟ ਖੋਲਦੇ ਆ, ਬੜਾ ਔਖਾ ਗ੍ਰਾਈਂਡਰ ਨਾਲ ਅਸੀਂ ਵੱਢਿਆ। ਤੇ ਅੱਜ ਸਾਡੇ ਨਿਆਣੇ ਨੂੰ ਹੈਗੀ ਛੁੱਟੀ, ਕਹਿੰਦੇ ਅਸੀਂ ਕਣਕ ਕਰਾਉਣੀ ਨਾਲ, ਅਸੀਂ ਕਰਾ ਦਿਓ। ਦੇਖੋ ਪੈਲੀ ਕਿੱਡੀ ਘੈਂਟ ਬਣਦੀ। ਟਰੈਕਟਰ ਦਾ ਦੂਜਾ ਚੱਲਣ ਦਾ, ਦੂਜੇ ਲੋਹ ਚੱਲਣ ਡਿਆ ਜੀ। ਪੈਲੀ ਬਹੁਤ ਵਧੀਆ ਬਣਦੀ ਪਈ। ਤੇ ਹੁਣ ਇਹ ਵੀ ਨਾਲੀ ਨਹੀਂ ਬੰਦ ਹੋ ਸਕਦੀ ਜ਼ਿੰਦਗੀ 'ਚ, ਜੋ ਮਰਜ਼ੀ ਹੋ ਜੇ। ਜਿੱਥੋਂ ਤਵਾ ਨਹੀਂ ਸ਼ੁਰੂ ਹੁੰਦਾ, ਉੱਥੋਂ ਵੜਤੀ ਆਪਾਂ। ਤੇ ਅੱਗੇ ਬਹੁਤ ਥੱਲੇ ਸੀ ਜ਼ਿਆਦਾ ਤੇ ਛੇਕ ਬਰੀਕ ਸੀ ਉੱਥੇ, ਤੇ ਉੱਥੇ ਬਹੁਤ ਜ਼ਿਆਦਾ ਜੰਮੀ ਸੀ ਖਾਦ। ਅਸੀਂ ਬੀਜਦੇ ਪਰ ਨਾਲ ਹੀ, ਚਾਰ ਚਫੇਰਾ ਨਹੀਂ ਅਸੀਂ ਕਦੀ ਕੇਰਿਆ। ਕਈ ਕੇਰਦੇ ਵੀ ਚਾਰ ਚਫੇਰੇ, ਚਾਰ ਚਫੇਰਾ ਨਹੀਂ ਕਦੀ ਕੇਰਿਆ। ਚਾਰ ਚਫੇਰੇ ਨਾਲ ਕੇਰਨਾ ਬਹੁਤ ਜ਼ਿਆਦਾ ਟਾਈਮ ਲੱਗਦਾ, ਅੱਧਿਓਂ ਵੱਧ ਜ਼ਿਆਦਾ ਟਾਈਮ ਲੱਗ ਜਾਂਦਾ। ਇੱਦਾਂ ਕਿੱਲਾ ਤੇ ਕਰਿਆ ਜਾਂਦਾ। ਹਾਂਜੀ, ਬੀ ਖਾਦ ਖੜਨੇ ਆ ਇੱਥੇ ਪੈਲੀ ਦੇ, ਮੁੱਕ ਗਈ ਖਾਦ, ਟਰਾਲੀ ਲਿਆਂਦੀ ਆਪਾਂ ਸਪੈਸ਼ਲ ਬੀ ਖਾਦ ਲਈ। ਮਹਿੰਦਰਾ ਤੀਜੇ ਗੇਅਰ 'ਚ ਜਾਂਦਾ ਨੀ ਟਰਾਲੀ ਲੱਦੀ ਬੀ ਖਾਦ ਦੀ। ਵੀ ਹੁਣ ਨੀ ਨਾਲੀ ਬੰਦ ਹੋਈ ਜਾਂਦੀ, ਆਪਾਂ ਨਾਲੀਆਂ ਵੜਤੀਆਂ, ਬੜਾ ਸੂਤਰ ਹੋਇਆ ਜੇ, ਨਹੀਂ ਤੇ ਬਹੁਤ ਵਕਤ ਨੂੰ ਫੜੇ ਰਹੀਦਾ। ਆਹ ਪੈਲੀ ਚੈੱਕ ਕਰੋ ਕਿੱਡੀਆਂ ਸੋਹਣੀਆਂ ਬਣਦੀਆਂ, ਬਹੁਤ ਵਧੀਆ ਪੈਲੀਆਂ ਬਣਦੀਆਂ ਪੰਦਰਾਂ ਸੌ ਨੌ ਵਾਲੀਆਂ। ਆਹ ਸਤਾਰਾਂ ਅਠਾਰਾਂ ਵਾਲੀ ਜੇ, ਆਹ ਚੈੱਕ ਕਰੋ ਸਤਾਰਾਂ ਅਠਾਰਾਂ ਵਾਲੀ। ਇਹ ਹੈਗਾ ਸਾਢੇ ਕੁ ਤਿੰਨਾਂ ਕਿੱਲਿਆਂ ਦਾ ਘੇਰਾ, ਇੱਕ ਵੱਟ ਨੀਚੇ ਹੈਗੀ ਆਹ ਉਸ ਤੱਕ ਸਾਢੇ ਤਿੰਨਾਂ ਕਿੱਲਿਆਂ ਦਾ ਘੇਰਾ ਏ। ਇਹ ਚਾਰ ਚੁਫੇਰੇ ਆਉਂਦੇ ਆ ਘੁੰਮ ਘੁੰਮ ਆ, ਤੇ ਘੇਰੇ 'ਚ ਇਹ ਵੀ ਛੇਤੀ ਹੋ ਜਾਂਦੀ ਥੋੜ੍ਹੀ ਜਿਹੀ। ਕਜਾ ਮੋੜ ਲਾਉਣੇ ਉਹ ਹੀ ਉਹ ਵੱਜਦੇ ਜਾਂਦੇ ਮੋੜ ਤਾਂ ਲਈ ਜਾਂਦਾ ਹੁਣ ਘੇਰਾ ਹੀ। ਪਰਾਲੀ ਵਿੱਚ ਵਿੱਚ ਹੈ ਹੈਗੀ ਥੋੜ੍ਹੀ ਬਹੁਤੀ, ਥੋੜ੍ਹੀ ਬਹੁਤੀ ਸੜ ਗਈ ਆ। ਉਧਰ ਗਿਆਰਾਂ ਇੱਕੀ ਦੀ ਆ, ਉਹ ਵਿੱਚੇ ਵਾਹੁਣੀ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਪਹਿਲਾਂ ਤਵਿਆਂ ਦੀ ਦੋਹਰ ਲਾਈ ਆ ਗਿਆਰਾਂ ਇੱਕੀ ਦੇ, ਤੇ ਹੁਣ ਸੁਪਰ ਸੀਡਰ ਚਲਾਉਂਦੇ ਆ, ਵੇਖਦੇ ਕੀ ਬਣਦਾ। ਆਹ ਵੇਖੋ ਪੈਲੀਆਂ ਤੁਹਾਡੀਆਂ ਬੜੀਆਂ ਵਧੀਆ ਬਣੀਆਂ, ਭਾਵੇਂ ਅਸੀਂ ਡਰਿੱਲ ਨਾਲ ਕੇਰ ਲਈਏ। ਇੱਧਰ ਦੇਖੋ ਪੰਦਰਾਂ ਸੌ ਨੌ ਵਾਲੀਆਂ ਬਹੁਤ ਵਧੀਆ ਪੈਲੀਆਂ ਬਣੀਆਂ, ਭਾਵੇਂ ਡਰਿੱਲ ਨਾਲ ਕੇਰ ਲਈਏ, ਪਰ ਅਸੀਂ ਕੇਰਨੀ ਸੁਪਰ ਸੀਡਰ ਨਾਲ। ਹੁਣ ਆਪਾਂ ਲਾ ਕੇ ਟਰੈਕਟਰ ਘੋਰ ਘਰ ਦੋ ਤਿੰਨ ਪਏ ਉਹ ਪੂਰ ਲਈਏ, ਘਰ ਪੂਰ ਕੇ ਤੇ ਬਾਅਦ ਚ ਵੇਖਦੇ ਆ ਕੀ ਕਰਨਾ। ਉੱਦਾਂ ਹੀ ਮਹਿੰਦਰੇ ਨਾਲ ਕਣਕ ਕੇਰ ਸਕਦੇ ਹਾਂ। ਆਹ ਵੇਖੋ ਇਦਾਂ ਦੀ ਪੈਲੀ ਬਣੀ ਡਰਿੱਲ ਪਾ ਕੇ। ਅਸੀਂ ਸਹਿਜ ਨੂੰ ਘੱਲਿਆ ਸੀ ਬੀ ਪਾਉਣ, ਉਹ ਜਵਾਨ ਟਰੈਕਟਰ ਚਲਾਉਂਦੇ ਤੇ ਡਰਾਈਵਰ ਵੀਰ ਨਹੀਂ ਜਿਹੜਾ, ਉਹਨੂੰ ਬੀ ਪਾਉਣ ਡਾਇਆ ਉਧਰ ਇੱਕ।
ਉਹਨੇ ਜਵਾਨ ਨੇ ਉਹਨੂੰ ਬੀ ਪਾਉਣ ਡਿਆ ਸੀ ਤੇ ਆਪ ਟਰੈਕਟਰ ਚਲਾਉਂਦੇ ਆ ਸੀ। ਨਹੀਂ ਉਹਨੂੰ ਘੱਲਿਆ ਬੀ ਬਾ ਪਾਈ ਜਾ ਮਗਰ। ਕਹਿੰਦਾ ਵੇਖੋ ਸੀ ਅੱਜ ਕੱਲ ਕੱਲ ਕੀ ਹੋ ਗਿਆ, ਆਪਾਂ ਡਏ ਕਿਰਾਏ ਨਾਲ ਮਿੱਟੀ ਸੁੱਟਣ ਆ ਵਿੱਚ ਸਾਡੀ ਭੈਣ ਪਲਟ ਚੱਲਿਆ ਈ।
ਚੁੱਕ ਕੇ ਵੱਜਾ ਸੀ ਥੱਲੇ ਤੇ ਉਹ ਟੋਏ 'ਚ ਡਿੱਗ ਪਿਆ। ਆ ਹੁਣ ਬੈਕ ਕਰਾਇਆ ਸਾਡਾ ਖਰਾਬ ਹੋਇਆ ਸੀ ਤੇ ਹੁਣ ਆਪਾਂ ਸਿੱਧੇ ਨਾਲ ਹੀ ਖਿੱਚਣ ਦੇ। ਬੈਕ ਜਾਣ ਦੇ। ਮਗਰਾੜ ਤੇ ਲੱਗ ਗਏ ਹੁਣ ਉਹ ਉਹ ਵਾਲਾ ਟਾਇਰ ਨਹੀਂ ਘੁੰਮਣ ਦਿਆ ਹੁਣ। ਮਗਰਾੜ ਤੇ ਲੱਗ ਗਿਆ ਨਾ ਟਾਇਰ ਤੇ ਉਹ ਬੈਕ ਨਹੀਂ ਆਉਣ ਦਿਆ ਹੁਣ ਟਰੈਕਟਰ। ਨਾ ਹੀ ਗਾੜੀ ਜਾਂਦਾ ਨਾ ਹੀ ਪਿੱਛੇ ਜਾਂਦਾ।
ਟਾਇਰ ਮੁੜਦੇ ਹੀ ਨਹੀਂ ਤੇ ਹੈ ਕਿਹੜਾ ਪਾਵਰ ਸਾਲਾ।
ਅਗਲਾ ਟਾਇਰ ਤੇ ਨਿਕਲ ਗਿਆ, ਹੁਣ ਪਿਛਲਾ ਥੱਲੇ ਬਹਿ ਗਿਆ। ਚੈੱਕ ਕਰ, ਹੁਣ ਕਿਰਾਇਆ ਵੀ ਥੱਲੇ ਲੱਗ ਗਿਆ ਨਾ, ਹੁਣ ਤੁਰਨਾ ਵੀ ਨਹੀਂ, ਹੁਣ ਜ਼ਿਆਦਾ ਹੀ ਬਹਿ ਗਿਆ। ਹੋਰ ਫੋਰ ਬਾਈ ਸਾਹਿਬ ਜੀ ਕੀ ਹੋਇਆ?
ਨਿੱਕੀ ਜੀ ਗਲਤੀ ਸਾਡੀ, ਸਿਰਫ ਬੈਕ ਕਿਰਾਏ ਕਰਕੇ ਮੈਂ ਉਹ ਘਰ ਪੂਰਨ ਦੇ ਚੁੱਕ ਕੇ ਸਿੱਧਾ ਹੀ ਇਹਦੇ ਵਿੱਚ ਵੱਜਾ। ਹੁਣ ਬੜਾ ਔਖਾ ਹੋ ਗਿਆ, ਹੁਣ ਭਾਵੇਂ ਜੀ ਹੈਡਰਾ ਲਿਆਉਣਾ ਪਵੇ ਜਾਂ ਜੇਸੀਬੀ। ਵੇਨੇ ਕੱਢ ਕੇ
ਉਹ ਚੱਲਣ ਦਿਆ ਹੁਣ ਆਪਣਾ ਸਵਰਾਜ।
ਹੈਡਰਾ ਲਿਆਉਂਦੇ ਆ ਜਾਂ ਸੰਗਲ ਕੱਢ ਕੇ ਲਿਆਓ ਜੀ। ਬੰਦੇ ਇਧਰ ਕਿੱਡਾ ਗਲਤ ਕੰਮ ਕਰਨ ਦੇ, ਮਹਿੰਦਰੇ ਨੂੰ ਲਈ ਜਾਂਦਾ ਈ। ਉਹ ਆਂਦਾ ਟੋਇਲ ਬਾਈਕ ਬੈਕ ਖਿੱਚੇ ਤੇ ਉਹ ਲਈ ਜਾਂਦੇ। ਸੁਪਰ ਸੀਡਰ ਭਾਰਾ ਬੜਾ, ਉਹਨੇ ਤਾਂ ਲੈ ਹੀ ਜਾਣਾ। ਨਹੀਂ ਮਸ਼ੀਨਾਂ ਵੀ ਘਰੇ ਖੜੀਆਂ, ਟਰਾਲਾ ਵੀ ਆ ਗਿਆ ਆਪਣਾ, ਬੜੇ ਦਿਨਾਂ ਬਾਅਦ ਟਰਾਲਾ ਆਇਆ ਆਪਣਾ। ਲੈ ਵੀ ਇਹਨੂੰ ਤਾਂ ਮਹੀਨਾ ਹੀ ਹੋ ਗਿਆ ਸੀ ਬਾਹਰ ਲੋਕਾਂ ਦੇ ਗਾਂਹ ਤੋਂ ਗਾਂਹ ਹੀ ਚੱਲ ਜਾਂਦਾ ਸੀ। ਮਸ਼ੀਨਾਂ ਇੱਕ ਚੱਲਣੀ ਆ ਤੇ ਵੇਖੋ ਸਾਡੇ ਡਰਾਈਵਰ ਚੱਲ ਗਏ ਆ, ਅਗਲਿਆਂ ਨੂੰ ਪੈਸੇ ਦਾ ਮਤਲਬ ਹੈ, ਸਿੱਧੀ ਗੱਲ ਜੇ। ਮੈਂ ਗੱਲ ਕਰਦਾ ਮੂੰਹ ਤੇ, ਕਿਸੇ ਨੇ ਸਾਫ਼ ਸੂਫ ਨਹੀਂ ਮਸ਼ੀਨਾਂ ਕੀਤੀਆਂ, ਇਹ ਆਪ ਨੂੰ ਕਰਨੀਆਂ ਪੈਣੀਆਂ ਆਪਾਂ ਨੂੰ। ਤੇ ਆਪਾਂ ਉੱਥੇ ਘੌਰ ਚ ਪਾ ਗਿਆ, ਮਗਰਾੜ ਦਾ ਗਿਆ ਟੁੱਟ ਇੱਕ ਬਿਲਡਿੰਗ, ਉਹ ਉੱਤੋਂ ਪੱਤਰੀ ਟੁੱਟ ਗਈ, ਇਹ ਵਿੰਗਾ ਹੋ ਗਿਆ। ਹੁਣ ਇਹਨੂੰ ਮੇਰਾ ਇਰਾਦਾ ਖੋਲ ਦਈਏ ਇਹਨੂੰ ਮਗਰਾੜ ਨੂੰ। ਹਾਂਜੀ ਮੈਂ ਕਿਤੇ ਚੱਲ ਗਿਆ ਸਵੇਰੇ, ਪੈਪ ਵੱਢੇ ਤੇ ਅੱਖ 'ਚ ਕੰਕਰ ਜਿਹੀ ਪੈ ਗਈ, ਉਹ ਕਢਾ ਕੇ ਆਇਆ ਹੁਣ। ਤੇ ਵੀਡੀਓ ਨਹੀਂ ਬਣੀ, ਮੈਂ ਹੁਣੇ ਲੇਟ ਆਇਆ ਥੋੜ੍ਹੀ ਜਿਹੀ। ਆਉਂਦਿਆਂ ਨੂੰ ਚੱਲਣ ਦਿਆ ਸੀ ਕੰਮ ਕਣਕ ਦਾ ਲੱਗਾ ਸੀ। ਸੁਮਨ ਵੀਰ ਕੱਲਾ ਹੀ ਡਰਾਈਵਰ ਆਪਣਾ, ਮੇਰੇ ਨਾਲ ਆਪੇ ਪਾ ਲੈਂਦਾ ਵੀ ਆਪੇ ਕਰੀ ਜਾਂਦਾ ਏ। ਨਾਲ ਸਾਡਾ ਜਵਾਕ ਵੀ ਲੱਗਾ ਉਹਦਾ ਸੁਮਨ ਜਿਹੜਾ ਸੀ ਉਹ ਬੀ ਪਾਉਣ ਲੱਗ ਪੈਂਦਾ ਸੀ, ਉਹ ਜਵਾਕ ਸਾਡਾ ਜਿਹੜਾ ਸੀ ਉਹ ਚਲਾਉਣ ਲੱਗ ਪੈਂਦਾ।
ਤੇ ਹੁਣ ਇੱਧਰ ਥੱਲੇ ਗਿਰ ਗਈ, ਹੁਣ ਉੱਤੇ ਚੱਲੇ ਕਿਰਨ। ਸਵੇਰ ਦੇ ਲੱਗੇ, ਸਵੇਰੇ ਕੀ ਲੱਗੇ, ਬਾਰਾਂ ਕੁ ਵਜੇ ਲੱਗੇ, ਪੰਜ ਕਿੱਲੇ ਗਿਰ ਗਈ ਕਣਕ। ਤੇ ਹੁਣ ਵੇਖੋ ਪੰਜ ਅੱਠ ਕੁ ਕਿੱਲੇ ਹੋਰ ਰਹਿ ਗਈ ਆ। ਜੇ ਸਵੇਰ ਦੀ ਦਿਹਾੜੀ ਲੱਗ ਗਈ ਟਾਈਮ ਨਾਲ ਫਿਰ ਗਿਰ ਜੂਗੀ, ਨਹੀਂ ਤੇ ਵੇਖੀ ਜਾਓ। ਨਾਲ ਦਾ ਆਂਦਾ ਸਵੇਰੇ ਟਾਈਮ ਨਹੀਂ ਹੈਗਾ, ਸਵੇਰੇ ਬਾਹਰ ਜਾਣਾ, ਜਿਨ੍ਹਾਂ ਦੀ ਅੱਗੇ ਕੇਰਨ ਦੇ ਉਹਨਾਂ ਦੀ ਰਹਿ ਗਈ ਆ। ਤੇ ਹੁਣ ਵੇਖੋ ਸਵੇਰੇ ਕੀ ਬਣਦਾ ਜੇ। ਅੱਗੇ ਆਪਾਂ ਦੋ ਸੌ ਬਹੱਤਰ ਬੀਜਿਆ ਵੀ, ਪਰੇ ਹੋਈ ਮੇਰਾ ਬੁੱਗਾ। ਤੇ ਹੁਣ ਆਪਾਂ ਬੀਜ ਲੱਗੇ ਸਟਾਰ ਜ਼ੀਰੋ ਪੰਜ। ਇਹਦਾ ਝਾੜ ਵੇਖਣਾ, ਇਹ ਵੱਖਰਾ ਹੀ ਖੱਤਾ ਬੀਜ ਕੇ ਇੱਕ ਵਾਰੀ ਵੇਖਣ ਲੱਗੇ। ਬਾਅਦ 'ਚ ਕੇਰਨਾ ਆਪਾਂ ਤਿੰਨ ਸੌ ਸਤਾਈ ਵੀ ਕੇਰਨਾ ਹੈ। ਪਹਿਲਾਂ ਆਹ ਕੇਰੀਏ ਸਟਾਰ ਜ਼ੀਰੋ ਪੰਜ, ਇਹਦਾ ਵੇਖ ਝਾੜ, ਫਿਰ ਵੀਡੀਓ ਪਾਵਾਂਗੇ ਝਾੜ ਤੇ। ਦਾਣੇ ਵਿਖਾ, ਇੱਧਰ ਦੇਖੋ, ਦਵਾਈ ਲੱਗੀ ਪਿੱਛੋਂ ਆਈ ਆ।
ਦਵਾਈ ਲੱਗੀ।